ਮੈਂ ਰਾਜਿੰਦਰ ਕੋਟਪਰਾ ਜਿਲ੍ਹਾ ਜਰਨਖੰਦਰ ਭਾਰਤੀ ਕਿਸਾਨੀ ਅਦਕਾਰ ਇੱਕ ਟਕਾਉਂਦਾ ਅੱਜ ਅਸੀਂ ਪਹੁੰਚਿਆ ਜਿਹੜੀ ਟ੍ਰੀਸ ਕਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਣਦੇ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਵੀ ਇਹਦੇ ਕੋਈ ਪ੍ਰੋਡਕਟ ਲੋਕਾਂ ਦੇ ਜਿਹੜੇ ਦਾਇਰੇ ਚੋਂ ਬਾਹਰ ਨਾ ਗੈਰ ਕਾਨੂੰਨੀ ਨ ਕਿਉਂਕਿ ਸਾਨੂੰ ਪਤਾ ਲੱਗਿਆ ਵੀ ਪਿਛਲੇ ਦਿਨੀ ਦੋ ਦਿਨ ਪਹਿਲਾਂ ਜਿਹੜਾ ਜੁਆਇੰਟ ਟਰੈਕਟਰ ਖੇਤੀਬਾੜੀ ਵਿਭਾਗ ਦਾ ਉਹਨੇ ਇੱਥੇ ਛਾਪਾ ਮਾਰਿਆ ਇਹਨੂੰ ਬਕਾਇਦਾ ਦੇ ਪ੍ਰੋਡਕਟਾਂ ਦੇ ਸੈਂਪਲ ਲੈਣਗੇ ਤੇ ਇਹਨਾਂ ਨੂੰ ਸੈਂਪਲਾਂ ਚੈਕਿੰਗ ਵਾਸਤੇ ਭੇਜਿਆ ਗਿਆ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਨੇ ਆ ਵੀ ਇਸ ਕਿਸਾਨੀ ਤੇ ਬਹੁਤ ਵੱਡਾ ਨੁਕਸਾਨ ਹੋਣਾ ਜੇ ਨਕਲੀ ਪ੍ਰੋਡਕਟ ਵਿਕਦੇ ਨਾ ਤੇ ਇਹਨਾਂ ਦੀ ਜਾਂਚ ਹੋ ਕੇ ਇਹਨਾਂ ਇੰਡਸਟਰੀ ਦੇ ਮਾਲਕਾਂ ਤੇ ਬਕਾਇਦਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੂੰ ਸਮਾਜ ਦੇ ਵਿੱਚ ਬਾਹਰ ਲਿਆਉਣਾ ਚਾਹੀਦਾ ਜੇ ਜਨਕ ਜਾਨੀ ਕਿ ਇਹਨਾਂ ਨੇ ਨਕਲੀ ਪ੍ਰੋਡਕਟ ਬਣਾਇਆ ਡਿਪਟੀ ਸਾਹਿਬ ਦਾ ਕਹਿੰਦਾ ਸੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ ਪਰ ਉਸਾਂ ਨੇ ਨਹੀਂ ਦਿੱਤਾ ਜੇ ਨਹੀਂ ਕਰਨਗੇ ਤਾਂ ਫਿਰ ਅਸੀਂ ਜਿਹੜੇ ਕਿਸਾਨਾਂ ਨੂੰ ਨਾਲ ਲੈ ਕੇ ਸੜਕਾਂ ਤੇ ਆਵਾਂਗੇ ਤੇ ਇਹਦੇ ਖਿਲਾਫ ਕਾਰਵਾਈ ਕਰਵਾਵਾਂ ਮਰਣਾ ਜੀ ਬੂਟਾ ਸਿੰਘ ਤੁੰਗ ਵਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਜੂਨ ਡਕਾਉਂਦਾ ਮਾਵਲਾ ਅਸੀਂ ਇੱਥੇ ਜਿਹੜੀ 400 ਕਿਲੋ ਦੇ ਵਿੱਚ ਇੱਕ ਫੈਕਟਰੀ ਲੱਗੀ ਹੈ ਜਿੱਥੇ ਖਾਦ ਬਣਦੀ ਹੈ ਇਹ ਪਿਛਲੇ ਦਿਨਾਂ ਦੇ ਵਿੱਚ ਸੁਰੱਖਿਆ ਦੇ ਵਿੱਚ ਫੈਕਟਰੀ ਆਈ ਸੀਗੀ ਇਦੇ ਵਿੱਚ ਜਿਹੜਾ ਮਤਲਬ ਖਾਦ ਬਣਦੀ ਹੈ ਉਹਦੇ ਵਿੱਚ ਡਿਗਲੀਗੇਟ ਕੈਮੀਕਲ ਜਾਂ ਕੈਮੀਕਲ ਉਹ ਰੱਖੇ ਗਿਆ ਜਿਹਦੇ ਜਾਣਕਾਰੀ ਹੋਈ ਹੈ ਵੀ ਜਿਨ੍ਹਾਂ ਨੇ ਕੋਈ ਉਹਨਾਂ ਨਾਲ ਤਾਲਮਿਲ ਵੀ ਨਹੀਂ ਸੀਗਾ ਉਹਦਾ ਕਰਕੇ ਅਸੀਂ ਕਿਉਂਕਿ ਸਾਡੇ ਜਿਹੜੇ ਕਿਸਾਨ ਹੈ ਪਹਿਲੀ ਅਸੀਂ ਕਿਸਾਨੀ ਕਰਜ਼ੇ ਦੇ ਥੱਲੇ ਭੜੇਟੀ ਹੋਈਆਂ ਇਹ ਜਿਹਾਂ ਮਤਲਬ ਰੇਹਾਂ ਸਪਰੇਹਾਂ ਜਿਹੜੀਆਂ ਸਾਨੂੰ ਦਿੰਦੇ ਐ ਚੱਕ ਕੇ ਤੇ ਉਹ ਉਹਨਾਂ ਨੇ ਕੰਮ ਨਹੀਂ ਕਰਨਾ ਉਹ ਫਿਰ ਅਸੀਂ ਕਰਜ਼ੇ ਤਾਂ ਭਲੇਟੇ ਜਾਂਦੇ ਆ ਤਾਂ ਇਹ ਸਾਡੇ ਜਿਹੜਾ ਅਸਲੀ ਪੀ ਆ ਸਾਡਾ ਉਹ ਸਾਰਾ ਖਤਮ ਹੋ ਗਿਆ ਤਾਂ ਕਰਕੇ ਅਸੀਂ ਜਾਣਕਾਰੀ ਕਰਨ ਆਏ ਆ ਜ਼ਿਲ੍ਹਾ ਕਨਿਓ ਤੇ ਫਲਾਕਾਂਕ ਨੂੰ ਤੇ ਇੱਥੇ ਡਿਪਟੀ ਸਾਹਿਬ ਵੀ ਆਏ ਸੀਗੇ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇ ਪੂਰੀ ਬੰਦੀ ਕਾਰਵਾਈ ਕੀ ਕਰਾਂਗੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਹੀਂ ਇਥੋਂ ਦੇ ਪ੍ਰਸ਼ਾਸਨ ਨੂੰ ਇਥੋਂ ਦੇ ਚੀਫ ਨੂੰ ਇਥੋਂ ਦੇ ਖੇਤੀਬਾੜੀ ਦਫ਼ਤਰ ਨੂੰ ਵੀ ਜਿਹੜੀ ਇਹਨਾਂ ਤੇ ਬੰਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਇਹਨਾਂ ਨੇ ਮਤਲਬ ਗੜਬੜ ਕਰੀ ਹੈ ਤੇ ਨਹੀਂ ਜੇ ਕਰਨਗੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਝੁੰਡ ਕਾਹਿੰਦਾ ਨੂੰ ਫੈਸਲਾ ਕਰਾਂਗੇ ਤੇ ਪੂਰੇ ਦੇ ਬਾਹਰ ਤਾਂ ਹੀ ਜਾਵਾਂਗੇ